ਸਾਰਿਆਂ ਨੂੰ Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਦੀ ਆਪਾਂ ਸਟਾਰਟਿੰਗ ਕਰਦੇ ਹਾਂ। ਟਾਈਮ ਹੈਗਾ ਸਵੇਰ ਦਾ ਤੇ ਕੰਮ ਧੰਦੇ ਕਰੀ ਜਾਂਦੇ ਆ, ਕੁਛ ਕਰ ਲਏ ਹਨਾ। ਸੰਦੀਪ ਲੱਗੇ ਹੋਏ ਨੇ ਤਰਬੂਜ ਖਾਣ। ਹੈਗਾ ਹੈਗਾ ਹੀ ਯੈਲੋ, ਪੀਲੇ ਰੰਗ ਦਾ ਹਨਾ।
ਉਹ ਵੀ ਪੀਲੇ ਰੰਗ ਦਾ, ਸਿੱਧਾ ਜਿਹਾ ਦਿਖਾ ਲਾ।
ਕਹਿੰਦੇ ਸਵੇਰੇ ਸਵੇਰੇ ਖਾ ਲੈਣਾ ਚਾਹੀਦਾ, ਇਹਦੇ ਨਾਲ ਜਿਹੜਾ ਲੀਵਰ ਆ ਹਨਾ ਡੀਟੌਕਸੀਫਾਈ ਹੋ ਜਾਂਦਾ ਤੇ ਵੀ ਲੀਵਰ ਦੀ ਜਿਹੜੀ ਹੈਗੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਇਹ ਖਾਂਦੇ ਨੇ।
ਮੈਂ ਤਾਂ ਡੇਲੀ ਖਾਨਾ ਜੀ ਤਰਬੂਜ। ਤੁਸੀਂ ਵੀ ਖਾਓ।
ਤੇ ਮੈਂ ਕੰਮ ਕਰਦੀ ਫਿਰਦੀ ਸੀ, ਕੱਪੜੇ ਧੋ ਲਏ ਕੁਛ ਮੈਂ ਲਾ ਲਿਆਈ, ਮੈਂ ਕਿਹਾ ਚੱਲ ਤਾਹਾਂ ਮਾਰਨ ਲੱਗਦੀ ਆ,
ਹਾਂਜੀ, ਫਰੂਟ ਖਾਇਆ ਕਰੋ।
ਆਵਾਜ਼ਾਂ ਮਾਰਨ ਲੱਗ ਗਏ।
ਪਰ ਇਸ ਵਾਰੀ ਨਵੇਂ ਐਕਸਪੈਰੀਮੈਂਟ ਕਰੇ ਨੇ, ਖਰਬੂਜੇ ਵੀ ਨਵੇਂ ਮਾਡਲ ਦੇ ਖਾਦੇ ਨੇ ਅਸੀਂ।
ਕਹਿੰਦੇ ਯੈਲੋ ਕਲਰ ਦਾ ਪਹਿਲਾਂ ਰਵਨੀਤ ਨੇ ਖਾ ਲਿਆ, ਉਹ ਰੈੱਡ ਸੀਗਾ। ਕਹਿੰਦੇ ਸਵੇਰੇ ਖਾਣਾ ਚਾਹੀਦਾ ਹਨਾ ਖਾਲੀ ਪੇਟ।
ਹਾਂ।
ਹਜੇ ਜਿਹੜਾ ਵੀ ਮਤਲਬ ਰੋਟੀ ਵਗੈਰਾ ਅਸੀਂ ਨਹੀਂ ਖਾਧੀ, ਖਾਣੀ ਆ। ਕੰਮ ਕਰਦੇ ਫਿਰਦੇ ਸੀ ਪਹਿਲਾਂ ਇਹ ਰਵਨੀਤ ਨੂੰ ਸਕੂਲ 'ਚ ਲੈ ਗਏ, ਰਵਨੀਤ ਆਹ ਸੱਚ ਜਸ ਲੈ ਕੇ ਜਸਨੀਤ ਨੂੰ ਗਏ ਸੀ, ਫਿਰ ਰਵਨੀਤ ਵੀ ਚਲੀ ਗਈ। ਹੁਣ ਛੁੱਟੀਆਂ ਹੋਈਆਂ ਪਈਆਂ ਨੇ ਹਨਾ, ਬਾਕੀ ਨਿਊਜ਼ ਸੁਣੀ ਜਾਂਦੇ ਆ ਵੀ ਚੱਲ ਐਂ ਕਹਿੰਦੇ ਆ ਸੁੱਖ ਸ਼ਾਂਤੀ ਰਹੇ ਹਨਾ ਸਾਰੇ ਪਾਸੇ।
ਹੂੰ।
ਉਹ ਦੇਖਿਆ ਹਨਾ, ਕੁਛ ਨਿਊਜ਼ ਦੇਖਿਆ ਹਨਾ ਵੀ ਕਿੱਥੇ ਕਿੱਥੇ ਕੀ ਹੋ ਰਿਹਾ।
ਹੂੰ।
ਤੇ ਮਾਹੌਲ ਤਾਂ ਜੀ ਹੈਗਾ ਖਰਾਬ ਹੀ ਆ, ਖਰਾਬ ਆ ਤੇ ਮਾਹੌਲ। ਬਾਕੀ ਹਨਾ ਸਾਰੇ ਆਪਦੇ ਆਪਦੇ ਵਿਊ ਦਿੰਦੇ ਨੇ ਤੇ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਜੀ। ਬਾਕੀ ਵਾਹਿਗੁਰੂ ਨੂੰ ਪਤਾ ਹਨਾ, ਜਿਹੋ ਜਿਹਾ ਦਿਮਾਗ ਜਿਹਦਾ ਚੱਲਦਾ, ਆਪਾਂ ਗੱਲਾਂ ਕਰੀ ਜਾਂਦੇ ਆ। ਤੇ ਵਿੱਚ ਹੀ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਚੀਨ ਹਾਂ ਚਾਈਨਾ ਨਾਲ ਵੀ ਅਮਰੀਕਾ ਵੀ ਇਹ ਕਰਵਾ ਰਿਹਾ ਹਨਾ, ਵੀ ਮੇਨ ਤਾਂ ਚਾਈਨਾ ਨਾਲ ਉਹ ਹੋਣਾ। ਤੇ ਪਾਕਿਸਤਾਨ ਦਾ ਤਾਂ ਹੈਗਾ ਵੀ ਜਦੋਂ ਪਾਕਿਸਤਾਨੀਆਂ ਨੇ ਪਹਿਲਗਾਮ ਤੇ ਹਮਲਾ ਕਰਿਆ ਸੀ, ਕਿਉਂਕਿ ਆਪਾਂ ਨੂੰ ਇੰਨਾ ਉਹ ਕਰਦੇ ਨੇ ਬਿਨਾਂ ਮਤਲਬ ਤੋਂ, ਤੇ ਉਹ ਚੀਜ਼। ਚਲੋ ਠੀਕ ਆ ਜੀ, ਬਾਕੀ ਗੱਲ ਫੇਰ ਕਰਦੇ ਆ। ਲਓ ਜੀ, ਕੱਪੜੇ ਧੋ ਲਏ, ਸੁੱਕਣੇ ਪਾਤੇ ਹਨਾ, ਕੁਛ ਬਸ ਲਾਸਟ ਰਾਉਂਡ ਵਾਲੇ ਰਹਿੰਦੇ ਨੇ ਜਿਹੜੇ ਮਸ਼ੀਨ 'ਚ ਨੇ। ਤੇ ਸੰਦੀਪ ਉਧਰ ਕਰਦੇ ਨੇ ਆਪਦੇ ਫਾਰਮ ਦੀ ਨਿਗਾਹ ਕਰਦੇ ਨੇ। ਵੈਸੇ ਫਾਰਮ ਦਾ ਕੰਮ ਤਾਂ ਅਸੀਂ ਸਵੇਰੇ ਕਰਤਾ ਸੀਗਾ, ਉਦਾਂ ਹੀ ਵਾਚ ਕਰਦੇ ਨੇ ਉਹਨਾਂ ਨੂੰ। ਤੇ ਬੱਦਲਵਾਈ ਜੀ ਅੱਜ ਫੇਰ ਹੋਈ ਪਈ ਆ। ਹੁਣ ਮੈਂ ਕੱਪੜੇ ਦੀ ਤਾਹਾਂ ਮਾਰਦੀ ਆ, ਹਾਂ ਕੱਲ ਵਾਲੀ ਰਹਿੰਦੀ ਸੀਗੀ ਕੱਪੜੇ ਦੀ ਤਾਹਾਂ ਕਰਨ ਵਾਲੀ ਆ। ਜਸਨੀਤ ਜਸਨੀਤ ਸ਼ਰਾਰਤ ਨਹੀਂ ਕਰਨੀ ਕੋਈ, ਤੈਨੂੰ ਚੌਕ ਮਿਲ ਗਿਆ, ਖਾਣਾ ਨਹੀਂ ਹੈਗਾ ਇਹ, ਸਮਝ ਲੱਗ ਗਈ? ਹੁਣ ਹੀ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ ਤੈਂ। ਸਤਿ ਸ਼੍ਰੀ ਅਕਾਲ ਹੱਥ ਜੋੜ ਕੇ ਬੁਲਾਉਂਦੇ ਹੁੰਦੇ ਨੇ ਪੁੱਤ। ਸਤਿ ਸ਼੍ਰੀ ਅਕਾਲ ਜੀ ਹੱਥ ਜੋੜ ਕੇ ਕਰੋ। ਇਹ ਪਹਿਲਾਂ ਸਕੂਲ 'ਚ ਖੇਡ ਕੇ ਆਇਆ, ਹਜੇ ਨੇ ਆ ਕੀ ਲਾਇਆ ਸੌਸ ਹਨਾ ਹਨਾ। ਤੇ ਸਕੂਲ 'ਚ ਖੇਡ ਕੇ ਰਵਨੀਤ ਦੀਆਂ ਚੱਲਦੀਆਂ ਨੇ ਕਲਾਸਾਂ ਆਨਲਾਈਨ। ਤੇ ਮੈਂ ਬਸ ਉਹਨਾਂ ਕੱਪੜੇ ਦੇ ਤਾਹਾਂ ਕਰਕੇ ਫੇਰ ਨਹਾਵਾਂਗੇ। ਬਾਹਰੇ ਬੱਦਲ ਫੇਰ ਹੋ ਗਿਆ।
ਜਸਨੀਤ ਦਿਸ ਜੋ ਇੱਥੋਂ ਦੀ ਪੜ੍ਹ ਲਾ, ਚੱਲ ਕੇ ਪੜ੍ਹ ਲਾ ਪੁੱਤ, ਠੀਕ ਹੈ। ਲਓ ਜੀ, ਇੱਧਰ ਆਈ ਹੈ ਫੀਡ ਵਾਲੀ ਗੱਡੀ। ਸੰਦੀਪ ਦੇਖੋ ਫਾਰਮ 'ਚ ਕੰਮ ਕਰਦੇ ਸੀ ਤੇ ਭੂਆ ਜੀ ਆਏ ਨੇ। ਕੱਪੜੇ ਧੋ ਲਏ ਮੈਂ, ਕੱਪੜੇ ਦੇ ਤਾਂ ਮਾਰੀ ਜਾਂਦੀ ਸੀ ਤੇ ਇੰਨੇ ਭੂਆ ਜੀ ਆ ਗਏ।
ਕਿਹੜੇ ਟਾਈਮ ਮੁੜਿਆ ਹੋਵੇ ਫਿਰ? ਅੱਸੇ ਫਿਰ ਚੱਲ ਦੇਖ ਲੈ ਫਿਰ, ਜੇ ਤਾਂ ਹੁਣ ਜਾਂ ਤਾਂ ਮੈਂ ਹੁਣ ਆ ਜਾਂਦੀ ਫਿਰ।
ਲਓ ਵੀ ਭੂਆ ਦੇ ਫੋਨ ਤਾਂ ਖੜਕੀ ਜਾਂਦੇ ਨੇ। ਹੈ ਭੂਆ, ਕੀ ਹੋ ਗਿਆ?
ਸਕੂਟਰੀ ਚਾਹੀਦੀ ਕਹਿੰਦਾ ਭੱਤ ਵਾਲੇ ਬੜੀ ਕਰੇ ਜਾਂਦੇ ਪੈਸੇ।
ਅੱਛਾ, ਲਓ ਜੀ ਭੂਆ ਜੀ ਤਾਂ ਚੱਲੇ, ਗੱਲਾਂ ਗੁੱਲਾਂ ਕਰ ਲਈਆਂ।
ਹਾਂ, ਹੋਰ ਚੱਲ ਠੀਕ ਹੈ ਫਿਰ।
ਹਾਂ ਹਾਂ ਠੀਕ ਆ।
ਚੰਗਾ ਫਿਰ।
ਕੋਠੀ ਪੈਂਦੀ ਆ ਭੂਆ ਦੀ। ਹੁਣ ਤਾਂ ਭੂਆ ਜੀ ਬਿਜੀ ਚੱਲਦੇ ਨੇ, ਹਨਾ ਭੂਆ ਜੀ?
ਹਮ, ਠੀਕ ਹੈ ਚੱਲ ਵੀ, ਚੰਗਾ ਫਿਰ।
ਹਾਂ ਚੰਗਾ ਭੂਆ। ਲਓ ਜੀ, ਸ਼ਾਮ ਦਾ ਟਾਈਮ ਹੋਇਆ ਪਿਆ। ਹਵਾ ਦੇਖੋ, ਅੱਜ ਮੌਸਮ ਫੇਰ ਗਹਿਰਾ ਗਹਿਰਾ ਹੋਇਆ ਪਿਆ। ਵੈਸੇ ਤਾਂ ਵਧੀਆ ਲੱਗਦਾ, ਠੰਡਾ ਜਿਹਾ ਹੋਇਆ ਪਿਆ। ਸੰਦੀਪ ਹੁਣ ਗੱਡੀ ਲੈ ਕੇ ਗਏ ਨੇ ਇੱਥੋਂ ਆਹ ਸਾਈਡ ਤੋਂ। ਤੇ ਕੂੜਾ ਦੇਖੋ ਗੱਡੀ ਨੀਚੇ ਇੰਨਾ ਇੰਨਾ ਵੜ ਜਾਂਦਾ। ਉਹ ਵੇਖੋ, ਮੈਂ ਕਿਹਾ ਚਲੋ ਮੈਂ ਝਾੜੂ ਲਾ ਦਾਂ। ਇਕੱਠਾ ਹੋ ਜਾਂਦਾ ਸਾਰਾ, ਉਧਰੋਂ ਹਵਾ ਪੈਂਦੀ ਹੈ ਨਾ, ਫਿਰ ਇਧਰਲੀ ਸਾਈਡ ਨੂੰ ਸਾਰਾ ਕੂੜਾ ਆ ਜਾਂਦਾ। ਵੀ ਹੁਣ ਉਹ ਗੱਡੀ ਲੈ ਕੇ ਗਏ ਨੇ, ਚੱਲ ਸਾਰਾ ਸਾਫ਼ ਹੋ ਜਾਊਗਾ ਇੱਕ ਵਾਰ ਤੇ ਕੰਮ ਕਰ ਲਾਂ। ਆ ਦੇਖੋ ਇੰਨਾ ਇੰਨਾ ਕੂੜਾ ਇਕੱਠਾ ਹੋ ਜਾਂਦਾ ਸਾਰਾ। ਜਦੋਂ ਇਧਰਲੇ ਪਾਸੇ ਹਵਾ ਆਉਂਦੀ ਆ, ਉਧਰੋਂ ਸਿੱਧੀ ਹਵਾ ਆਉਂਦੀ ਆ, ਸਾਰਾ ਕੂੜਾ ਇੱਧਰ ਤੱਕ ਲਿਆਉਂਦੀ ਆ। ਆ ਗੇਟ ਵੀ ਨਹੀਂ ਖੋਲਦੇ ਅਸੀਂ ਗੱਡੀ ਕਰਕੇ ਹਨਾ, ਘੱਟ ਖੋਲਦੇ ਆ। ਹੁਣ ਇੱਧਰ ਇੱਕ ਸਾਈਡ ਜੇ ਲਾ ਦਿੰਨੇ ਆ। ਹੁਣ ਮੈਂ ਕਿਹਾ ਇੱਥੇ ਸਫਾਈ ਕਰਦਾ ਗੇਟ ਦੀ, ਨਾਲ ਤਾਂ ਸਾਰੀ ਗੱਡੀ ਖੜੀ ਤਾਂ ਫਿਰ ਸਵੇਰੇ ਹੁੰਦੀ ਨਹੀਂ। ਆਹ ਕੰਮ ਸੀਗਾ। ਲਓ ਜੀ, ਉਧਰੋਂ ਕਰਤੀ ਸਾਰੀ ਸਾਫ ਸਫਾਈ। ਹੁਣ ਚੱਲਦੀ ਆ ਰਸੋਈ 'ਚ ਹਨਾ। ਰਸੋਈ 'ਚ ਦੇਖਦੀ ਆ, ਜਸਨੀਤ ਨੂੰ ਨਾਲ ਲੈ ਗਏ ਸੰਦੀਪ, ਫਿਰ ਆ ਕੇ ਕਹਿਣਗੇ ਕੀ ਕੀ ਕੰਮ ਕਰ ਲਈ ਮੇਰੇ ਤੋਂ ਪਿੱਛੋਂ। ਹੁਣ ਰਸੋਈ ਦਾ ਦੇਖਦੇ ਆ ਕੀ। ਲਓ ਜੀ, ਆ ਗਈ ਸੀ ਰਸੋਈ 'ਚ ਤੇ ਦੇਖਦੀ ਆ, ਦੁਪਹਿਰੇ ਬਣਾਈ ਸੀ ਅੱਜ ਭਿੰਡੀ, ਤੇ ਭਿੰਡੀ ਦੀ ਥੋੜੀ ਬਣਾਈ ਸੀਗੀ, ਬਸ ਇੰਨੀ ਕੁ ਸਬਜ਼ੀ ਪਈ ਆ। ਤੇ ਨਾਲ ਇਹ ਆ ਵੀ ਦਾਲ ਕਰ ਲਾਂਗੇ ਹਨਾ, ਧੂਮੀ ਮੂੰਗੀ ਦੀ, ਮੂੰਗੀ ਮਸਰੀ। ਤੇ ਹੁਣ ਦਾਲ ਭਿਆਉਣੇ ਆ, ਥੋੜੀ ਜਿਹੀ ਇਹ ਬਣਾ ਲਾਂਗੇ, ਬਣਨ ਨੂੰ ਤਾਂ ਇਹਨੂੰ ਪੰਜ ਸੱਤ ਮਿੰਟ ਹੀ ਲੱਗਣਗੇ। ਤੇ ਇਹਨੂੰ ਭਿਉਂ ਕੇ ਰੱਖਦਾ, ਹਜੇ ਮੇਰੇ ਸੌਦੇ ਪਏ ਨੇ ਕੱਲ ਦਾ ਟੈ ਕੱਲ ਨਹੀਂ ਕਰੇ ਹੈਗੇ, ਅੱਜ ਮੈਂ ਉਹੀ ਮਛਲੀ ਹੋ ਗਈ। ਮੈਨੂੰ ਇਹ ਆ ਹੁਣ ਕਿਉਂਕਿ ਹੁਣ ਸੌਦਾ ਇੱਕਦਮ ਜੇ ਐ ਜੇ ਲਿਆਂਦਾ ਵੀ ਇਹ ਡੱਬੇ ਡੁੱਬੇ ਖਾਲੀ ਕਰਨੇ ਪੈਣਗੇ ਹਨਾ, ਕਿਵੇਂ ਸੈੱਟ ਜਾ ਕਰਾਂ। ਤੇ ਇਹਨੂੰ ਕੱਲ ਨੂੰ ਹੀ ਦੇਖੂ ਇਹਨਾਂ ਨੂੰ, ਉਵੇਂ ਪੈ ਨੇ। ਬਸ ਇੱਕ ਦੋ ਚੀਜ਼ਾਂ ਦੀ ਲੋੜ ਸੀ, ਉਹ ਇਹਦੇ ਵਿੱਚੋਂ ਬੋਰੀ ਚੋਂ ਕੱਢ ਲਈ ਆ। ਤੇ ਇਹਨਾਂ ਨੇ ਸ਼ੱਕਰ ਨੂੰ ਧੁੱਪ ਲਵਾਉਣੀ ਸੀਗੀ, ਅੱਜ ਥੋੜਾ ਮੌਸਮ ਵਧੀਆ ਨਹੀਂ ਸੀ ਹੈਗਾ। ਮੈਂ ਕਿਹਾ ਚਲੋ ਅੱਜ ਮੈਂ ਉਧਰਲੇ ਕੰਮ ਕਰੀ ਕੀ ਵੀ ਸੰਭਾਲ ਦੂੰ ਕੱਲ ਨੂੰ ਜਿਵੇਂ ਉਹ। ਹੁਣ ਮੈਂ ਦਾਲ ਭਿਉਂ ਕੇ ਰੱਖਦਾ ਤੇ ਫਿਰ ਬਣਾਉਣੇ ਆ ਦਾਲ ਸ਼ਾਮ ਵਾਸਤੇ। ਜੀ ਦਾਲ ਨੂੰ ਤੜਕਾ ਲਾਤਾ। ਉਧਰ ਆ ਗਈ ਸੰਦੀਪ ਹੁਣੀ, ਹਨੇਰਾ ਕਰਿਆ ਏ।
ਜਸਨੀਤ ਵੀ ਨਾਲ ਗਿਆ ਸੀਗਾ।
ਚਲੋ।
ਜਸਨੀਤ ਮਸਾ ਆਇਆ ਮੇਰਾ ਗੁਗਲੂ ਜਾ।
ਇਹ ਤਾਂ ਚੀਕਾਂ ਮਾਰਦੀ ਵੀ ਅੰਦਰ ਨਹੀਂ ਜਾਣਾ।
ਅੱਛਾ, ਮੇਰਾ ਤਾਂ ਜੀ ਨਹੀਂ ਲੱਗਿਆ।
ਆ ਲੈ ਲੈ,
ਕਿਉਂ ਜਸਨੀਤ?
ਵੀ ਅੰਦਰ ਵੜਨਾ ਹੀ ਨਹੀਂ,
ਮੰਮਾ ਦਾ ਜੀ ਨਹੀਂ ਸੀ ਲੱਗਦਾ। ਤੁਸੀਂ ਕਿੰਨਾ ਟਾਈਮ ਲਾਇਆ ਏ?
ਵੀ ਬਾਹਰ ਹੀ ਰਹਿਣਾ ਕਹਿੰਦੀ।
ਅੱਛਾ,
ਆ ਦੇਖ ਲੈ।
ਆਹ ਕੰਮ ਨੇ ਜਸਨੀਤ ਦੇ। ਕਿੰਨਾ ਟਾਈਮ ਲੱਗ ਗਿਆ? ਮੇਰਾ ਬਿਲਕੁਲ ਹੀ ਜੀ ਨਹੀਂ ਲੱਗਿਆ ਹੈਗਾ ਹਨਾ। ਮੈਨੂੰ ਇਹ ਹੈਗਾ ਰਵਨੀਤ ਪੜਨ ਲੱਗ ਗਈ, ਵੀ ਮੈਂ ਦਾਲ ਬਣਾਉਣ ਲੱਗ ਗਈ, ਰਸੋਈ 'ਚ ਕੰਮ ਧੰਦੇ ਜੇ ਕਰੇ ਹਨਾ ਕੁਛ, ਤੇ ਜੀ ਨਹੀਂ ਲੱਗਿਆ। ਮੈਂ ਕਿਹਾ ਕਦੋਂ ਆਉਣਗੇ, ਨਾ ਫੋਨ ਚੱਕਿਆ ਸੰਦੀਪ ਨੇ। ਬਸ ਹੁਣ ਰੋਟੀ ਰੋਟੀ ਖਾਵਾਂਗੇ, ਦਾਲ ਬਣ ਜੂ। ਤੁਸੀਂ ਗੁੱਡ ਨਿਊਜ਼ ਸੁਣਾਤੀ ਵੀ ਸਮਝੌਤਾ ਹੋ ਗਿਆ। ਮੈਂ ਤਾਂ ਫੋਨ ਨਹੀਂ ਵੇਖਿਆ ਹੈਗਾ। ਸ਼ੁਕਰ ਜੇ ਸਮਝੌਤਾ ਹੋ ਗਿਆ, ਕਹਿੰਦੇ ਪਾਕਿਸਤਾਨ ਤੇ ਇੰਡੀਆ ਦਾ ਸਮਝੌਤਾ ਹੋ ਗਿਆ, ਵੀ ਜੰਗ ਖਤਮ ਹੋ ਗਈ। ਇੰਨੀ ਕੁ ਗੱਲ ਸੁਣੀ ਆ, ਕਿਉਂਕਿ ਮੈਂ ਕੰਮਾਂ 'ਚ ਲੱਗੀ ਹੋਈ ਸੀ, ਮੈਂ ਫੋਨ ਨਹੀਂ ਦੇਖਿਆ। ਸੰਦੀਪ ਤੋਂ ਪੁੱਛਦੇ ਆ ਹੁਣ ਕੀ ਕਹਿੰਦੇ ਨੇ। ਉਧਰ ਜਸਨੀਤ ਦਾ ਰੋਣਾ ਵੀ ਮੈਂ ਨਹੀਂ ਜਾਣਾ।
ਚੱਲ ਉੱਥੇ ਜਾਣਾ ਹੀ।
ਕੀ ਕਿਵੇਂ ਜੀ ਤੁਸੀਂ ਕਿਵੇਂ ਸਮਝੌਤਾ ਹੋਇਆ?
ਸਮਝੌਤਾ ਤਾਂ ਟਰੰਪ ਕਹਿੰਦਾ ਵੀ ਮੈਂ ਕਰਾਤਾ, ਅਮਰੀਕਾ ਨੇ ਕਰਾਇਆ।
ਟਰੰਪ ਨੇ ਕਰਵਾਇਆ ਹੈ।
ਪਾਕਿਸਤਾਨ ਤਾਂ ਪਹਿਲਾਂ ਹੀ ਮੰਨਿਆ ਪਿਆ ਸੀ।
ਅੱਛਾ, ਹਾਂ ਹਾਂ, ਚੱਲ ਵਧੀਆ ਫਿਰ। ਗੋਡ ਨੇ ਦਾ ਟੇਕਿਓ ਨੇ ਹਨਾ, ਗਲਤੀ ਮੰਨੀ ਆ।
ਹੂੰ ਹਾਂ, ਹਲੇ ਆਪਣੇ ਤਾਂ ਇਹ ਕਹਿੰਦੇ ਨੇ ਆਪਣੇ ਵਾਲੇ ਨੇ ਵੈਸੇ ਤਾਂ ਹੋ ਜਾਊਗਾ, ਵੀ ਇਹਨਾਂ ਨੇ ਕਹਿਤਾ ਵੀ ਅਸੀਂ ਸੋਚ ਕੇ ਦੱਸਦੇ ਹਾਂ, ਵੀ ਚਲੋ ਹੋ ਹੀ ਜਾਣਾ ਵੈਸੇ।
ਅੱਛਾ, ਚਲੋ ਚਲੋ ਵਧੀਆ ਫਿਰ ਤਾਂ।
ਕੋਈ
ਜਸਨੀਤ ਆਉਣਾ ਹੀ ਪਊ ਘਰੇ ਤਾਂ। ਹੁਣ ਉਹ ਗੱਡੀ ਤੋਂ ਉਤਰ ਕੇ ਉਹ ਗੱਡੀ ਤੇ ਬੈਠਣਾ ਨਾ।
ਮੰਮਾ ਨੂੰ ਦੱਸ ਦੇ ਵੀ ਮੰਮਾ ਤੋਂ, ਮੰਮਾ ਨੂੰ ਦੱਸ ਕਿਹੜੀ ਗੱਡੀ
ਪੁੱਤ ਦੁੱਧੂ ਦਾ ਪੀਓ। ਨਹੀਂ, ਸਾਰਾ ਦਿਨ ਹੁਣ ਬਾਹਰ ਹੀ ਰਹਿਣਾ।
ਕਿੱਥੇ ਬੈਠਣਾ ਤੈਂ?
ਚਲੋ ਮੈਂ ਤਾਂ ਦਾਲ ਦੇਖਦੀ ਹਾਂ, ਦਾਲ ਧਰ ਲਈ, ਬਸ ਹੁਣ ਰੋਟੀ ਖਾ ਲੈਨੇ ਆ।
ਲੈ ਸਮਾਨ ਤਾਂ ਲਾ ਦੇ, ਸਮਾਨ ਗੱਡੀ ਚੋਂ ਉਤਾਰ ਦਈਏ।
ਹਾਂ, ਸਮਾਨ ਮੈਂ ਲਾ ਦਿੰਨੀ ਆ। ਆ ਗਈ, ਆ ਗਈ ਮੈਂ। ਲਓ ਜੀ, ਦਾਲ ਹੈਗੀ ਹੈ ਬਣ ਗਈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਧਨੀਆ ਤੇ ਦਾਲ ਹੋ ਜੂ ਤਿਆਰ। ਨਾਲ ਹੈਗੀ ਹੈ ਭਿੰਡੀ ਦੀ ਸਬਜ਼ੀ। ਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ, ਕਿਉਂਕਿ ਅੱਜ ਬਹੁਤ ਖੁਸ਼ੀ ਦਾ ਦਿਨ ਆ। ਅੱਜ ਸਾਡੇ ਕੋਈ ਅਨਾਉਂਸਮੈਂਟ ਨਹੀਂ ਹੋਈ। ਕੱਲ੍ਹ ਇਹੋ ਜਿਹੇ ਟਾਈਮ ਬਹੁਤ ਅਨਾਉਂਸਮੈਂਟਸ ਹੋਣ ਲੱਗ ਗਈਆਂ ਸੀਗੇ ਵੀ ਹਨਾ ਫਟਾਫਟ ਜਿਹੜੇ ਆਪਦੇ ਕੰਮ ਧੰਦੇ ਨਿਮੇੜ ਕੇ ਤੇ ਲਾਈਟਸ ਵਗੈਰਾ ਬੰਦ ਕਰ ਦਿਓ। ਤੇ ਹੁਣ ਕਹਿੰਦੇ ਵੀ, ਵੈਸੇ ਮੈਂ ਨਿਊਜ਼ ਤਾਂ ਦੇਖੀ ਨਹੀਂ, ਸੰਦੀਪ ਆਏ ਨੇ ਸ਼ੇਰਪੁਰੋਂ, ਉਹਨਾਂ ਨੇ ਆ ਕੇ ਦੱਸਿਆ, ਕਹਿੰਦੇ ਵੀ ਸਮਝੌਤਾ ਹੋ ਗਿਆ, ਜਾਨੀ ਐਸ ਐਚ ਓ ਨੂੰ ਵੀ ਮਤਲਬ ਮੈਸੇਜ ਆ ਗਏ ਵੀ ਅੱਜ ਜਿਹੜਾ ਬਲੌਕ ਬਲੈਕ ਆਊਟ ਆ ਉਹ ਨਹੀਂ ਹੋਊਗਾ ਹਨਾ। ਤੇ ਚਲੋ ਜੀ, ਵਧੀਆ ਗੱਲ ਆ ਹਨਾ, ਵੀ ਜੋ ਬੰਦਾ ਹਨਾ ਆਪਦੀ ਗਲਤੀ ਮੰਨ ਲੇ ਤਾਂ ਇਸ ਤੋਂ ਵੱਡੀ ਹੋਰ ਵੀ ਕੀ ਹੋ ਸਕਦੀ ਹੈ। ਵੀ ਪਾਕਿਸਤਾਨ ਨੇ ਮੰਨ ਲਿਆ, ਕਿਉਂਕਿ ਪਹਿਲਾਂ ਪਹਿਲ ਉਹਨਾਂ ਨੇ ਕਰੀ ਸੀ, ਗਲਤੀ ਉਹਨਾਂ ਦੀ ਸੀ ਹਨਾ, ਉਹਨਾਂ ਨੂੰ ਮੰਨਣਾ ਪੈਣਾ ਸੀ। ਬਾਕੀ ਫਿਰ ਉਹ ਆਪਣੇ ਮੁਕਾਬਲੇ ਹਨਾ ਇੰਨੇ ਉਹ ਹੈ ਵੀ ਨਹੀਂ ਸੀਗੇ। ਤੇ ਪਰ ਨਹੀਂ, ਚਲੋ ਉਹ ਵੀ ਹੋ ਜਾਂਦਾ ਹਨਾ ਵੀ ਲੜਾਈਆਂ 'ਚ ਆਪਾਂ ਯਾਨੀ ਦੋਨੇ ਤਰ੍ਹਾਂ ਦੀ ਕਹਿੰਦੇ ਨੇ ਵੀ ਇਹ ਵੀ ਨਾ ਕਹੋ ਹਨਾ ਵੀ ਲੜਾਈਆਂ 'ਚ ਕੁਛ ਨਹੀਂ ਤੁਸੀਂ, ਕਿਉਂਕਿ ਉਹ ਆਪਣੇ ਤੇ ਹਮਲੇ ਕਰੀ ਜਾਂਦਾ ਸੀ ਹਨਾ।
ਉਹਦੇ ਕਰਕੇ ਇਹ ਵੀ ਹੁੰਦਾ ਨਾ ਵੀ ਗੁੱਸਾ ਵੀ ਕੋਈ ਅਣਖ ਵੀ ਕੋਈ ਚੀਜ਼ ਹੁੰਦੀ ਆ, ਤੇ ਜ਼ਰੂਰੀ ਵੀ ਸੀ ਜੀ ਸਾਰਾ ਕੁਝ। ਚਲੋ ਜੇ ਸਮਝੌਤਾ ਹੋ ਗਿਆ ਤਾਂ ਬਹੁਤ ਵਧੀਆ ਗੱਲ ਹੋਈ ਆ ਇਹ, ਤੇ ਵੀ ਨੁਕਸਾਨ ਹੋਣ ਤੋਂ ਬਚਿਆ ਹਨਾ। ਸਾਰੇ ਹੁਣ ਆਪਣੇ ਘਰਾਂ ਦੇ ਵਿੱਚ ਸੇਫ ਰਹਿਣਗੇ। ਤੇ ਆਪਣੇ ਫੌਜੀ ਵੀਰ ਨੇ ਜਿਹੜੇ ਬਾਰਡਰਾਂ ਤੇ ਹਨਾ, ਦੇਖੋ ਕਿੰਨੇ ਉਹਨਾਂ ਦੀਆਂ ਡਿਊਟੀਆਂ ਕਿੰਨੀਆਂ ਜ਼ਿਆਦਾ ਔਖੀਆਂ ਨੇ ਹਨਾ, ਕਿਸ ਤਰ੍ਹਾਂ ਦਾ ਤੇ ਮੁਕਾਬਲੇ। ਆਪਾਂ ਤਾਂ ਆਪਣੇ ਘਰਾਂ ਦੇ ਵਿੱਚ ਸੀਗੇ ਤੇ ਉਹ ਮੋਰਚਿਆਂ ਤੇ ਸੀ, ਤੇ ਅੱਜ ਬਹੁਤ ਖੁਸ਼ੀਆਂ ਦਾ ਦਿਨ ਹੈ। ਤੇ ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ ਜੀ। ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਬਾਏ ਬਾਏ ਕਰੋ ਜੀ, ਲਾਈਫ ਇੰਜੋਏ।